ਤੀਰ ਵਾਲੇ ਬਾਬੇ ਦਾ ਟ੍ਰੈਂਡ ਨਹੀਂ ਕਦੇ ਜਾਂਦਾ, ਤੇ ਜਾਂਦਾ ਕਿਉਂ ਨਹੀਂ, ਇਹ ਉਹਦੇ ਫੈਨ ਜਾਣਦੇ ਆ। ਤੇ ਜਿਹੜੇ ਤੀਰ ਵਾਲੇ ਬਾਬੇ ਨੂੰ ਅੱਤਵਾਦੀ ਸਮਝੀ ਜਾਂਦੇ ਆ ਸਟੇਟ ਦੇ ਨੈਰੇਟਿਵ ਨੂੰ ਸਮਝ ਕੇ, ਤੇ ਉਹਨਾਂ ਲੋਕਾਂ ਨਾਲ ਅੱਜ ਦੀ ਪੋਸਟ ਸ਼ੇਅਰ ਜ਼ਰੂਰ ਕਰ ਦਿਓ ਜੇ ਤੀਰ ਵਾਲੇ ਬਾਬੇ ਦੇ ਫੈਨ ਹੋ। ਤੇ ਅੱਜ ਤੀਰ ਵਾਲੇ ਬਾਬੇ ਦੀਆਂ ਕੁਝ ਗੱਲਾਂ ਸੁਣ ਕੇ ਤੇ ਉਹਦੇ ਕਿੱਸੇ ਸੁਣ ਕੇ ਲਗਭਗ ਉਹਨਾਂ ਨੂੰ ਵੀ ਸਮਝ ਆ ਜਾਣਗੇ ਜਿਹੜੇ ਤੀਰ ਵਾਲੇ ਬਾਬੇ ਨੂੰ ਗਲਤ ਕਹਿੰਦੇ ਆ। ਮੈਂ ਗੱਲ ਕਰਦਾ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਤੀਰ ਵਾਲੇ ਬਾਬੇ ਦਾ ਜਿਹੜਾ ਟ੍ਰੈਂਡ ਆ ਨਾ, ਅਸਲ 'ਚ ਤੀਰ ਵਾਲਾ ਬਾਬਾ ਵੀ ਸਾਡਾ ਉਸੇ ਟ੍ਰੈਂਡ ਨੂੰ ਫੋਲੋ ਕਰਦੇ ਸੀ ਜਿਹੜਾ ਟ੍ਰੈਂਡ ਕੀ ਆ ਗੁਰੂ ਨਾਨਕ ਪਾਤਸ਼ਾਹ ਸੈੱਟ ਕਰਕੇ ਗਏ ਸੀ। ਗੁਰੂ ਨਾਨਕ ਪਾਤਸ਼ਾਹ ਨੇ ਉਸ ਸਮੇਂ ਦੀ ਸਟੇਟ ਦੇ ਨਾਲ ਤੇ ਬ੍ਰਾਹਮਣਵਾਦ ਦੇ ਨਾਲ ਮੱਥਾ ਲਾਇਆ ਸੀ, ਤੇ ਉਹੀ ਮੱਥਾ ਸਟੇਟ ਦੇ ਨਾਲ ਤੀਰ ਵਾਲੇ ਬਾਬੇ ਨੇ ਵੀ ਲਾਇਆ। 550 ਸਾਲਾਂ ਦੀ ਲੜਾਈ ਸੀ ਇਹ। ਲੜਾਈ ਅੱਗੇ ਵੀ ਇਹ ਚੱਲਦੀ ਰਹਿਣੀ ਆ, ਕਿਉਂਕਿ ਅਕਾਲ ਤਖਤ ਨੂੰ ਇੱਕ ਵਾਰੀ ਨਹੀਂ, ਬੜੇ ਵਾਰੀ ਕੀ ਆ ਢਾਇਆ ਗਿਆ, ਪਰ ਸਿੱਖਾਂ ਨੇ ਉਹਦੀ ਮਰਿਆਦਾ ਦੁਬਾਰੇ ਕੀ ਆ ਖੜ੍ਹੀ ਵੀ ਕੀਤੀ ਆ ਤੇ ਅਕਾਲ ਤਖਤ ਦੁਬਾਰੇ ਆਪ ਸੇਵਾ ਕਰਕੇ ਤਿਆਰ ਕੀਤਾ ਤੇ ਦੁਬਾਰੇ ਪੰਥ ਚੜ੍ਹਦੀ ਕਲਾ ਦੇ ਵਿੱਚ ਫੇਰ ਹੋ ਜਾਂਦਾ। ਅੱਜ ਜਿਹੜੇ ਪੰਥ ਦੇ ਹਾਲਾਤ ਨੇ, 84 ਵਾਲਾ ਜਿਹੜਾ ਤੀਜਾ ਘੱਲੂਘਾਰਾ ਕੀਤਾ ਗਿਆ ਨਾ, ਉਹਦੇ ਕਰਕੇ ਨਹੀਂ ਹੋਏ। ਇਹ ਅਸਲ ਦੇ ਵਿੱਚ ਹਾਲਾਤ ਹੋਏ ਆ ਜਿਹੜਾ ਸਾਡੇ ਪੰਥ ਨੂੰ ਖੋਰਾ ਲਾਇਆ ਗਿਆ, ਅੰਦਰੋਂ ਢਾਇਆ ਗਿਆ ਅਕਾਲ ਤਖਤ, ਬਾਹਰੋਂ ਨਹੀਂ, ਕਿਉਂਕਿ ਬਾਹਰੋਂ ਤਾਂ ਬੜੀ ਵਾਰੀ ਹਮਲੇ ਹੋ ਗਏ ਸੀ। ਅੰਦਰੋਂ ਢਾਉਣ ਵਾਲੀ ਜਮਾਤ ਦੀ ਅੱਜ ਨਿਸ਼ਾਨਦੇਹੀ ਕਰਨ ਲੱਗਿਆ, ਗੌਰ ਕਰ ਲਿਓ। ਪਰ ਮੈਂ ਪਹਿਲਾਂ ਤੀਰ ਵਾਲੇ ਬਾਬੇ ਦੀਆਂ ਕੁਝ ਗੱਲਾਂ ਦੱਸ ਦਿਆਂ ਉਹਨੂੰ ਅੱਤਵਾਦੀ ਸਮਝਣ ਵਾਲਿਆਂ ਨੂੰ। ਇਹ ਤੀਰ ਵਾਲਾ ਬਾਬਾ ਸਾਡਾ ਕੋਈ ਹਿੰਦੂਆਂ ਦਾ ਦੁਸ਼ਮਣ ਨਹੀਂ ਸੀ। ਇਹਦੇ ਕੋਲੇ ਸਾਰੇ ਲੋਕ ਹੀ ਸ਼ਰਧਾ ਭਾਵ ਨਾਲ ਜਦੋਂ ਜਾਂਦੇ ਸੀ, ਸਾਰਿਆਂ ਨੂੰ ਸਤਿਕਾਰ ਦਿੰਦੇ ਸੀ। ਹਿੰਦੂ ਲੜਕੀਆਂ ਦਾ ਜਦੋਂ ਕੋਈ ਕੀ ਹੈ ਕਲੇਸ਼ ਪੈ ਜਾਂਦਾ ਘਰੇਲੂ, ਤਾਂ ਉਦੋਂ ਕਈ ਵਾਰ ਲੜਕੀਆਂ ਜਾ ਕੇ ਜਦੋਂ ਫਰਿਆਦ ਕਰਦੀਆਂ ਕਿ ਸਾਡੇ ਮਾਂ-ਪਿਓ ਤੋਂ ਦਾਜ ਮੰਗਿਆ ਜਾ ਰਿਹਾ, ਇੱਕ ਹਿੰਦੂ ਲੜਕੀ ਜਾਂਦੀ ਆ ਤੇ ਦਾਜ ਮੰਗਣ ਬਾਰੇ ਦੱਸਦੀ ਆ ਕਿ ਮੇਰੇ ਪਿਓ ਨੇ ਸਮਰੱਥਾ ਮੁਤਾਬਕ ਸਾਰਾ ਕੁਝ ਦੇਤਾ, ਤਾਂ ਉਹਨੂੰ ਫਿਰ ਕੀ ਆ ਇੱਕ ਦਿਨ ਛੱਡ ਕੇ ਟਾਈਮ ਦਿੱਤਾ ਜਾਂਦਾ ਕਿ ਬੀਬਾ ਪਰਸੋਂ ਆਇਓ। ਤੇ ਉਸ ਦਿਨ ਮੁੰਡਿਆਂ ਵਾਲਿਆਂ ਨੂੰ ਵੀ ਬੁਲਾਇਆ ਜਾਂਦਾ, ਇੱਕ ਹਿੰਦੂ ਪਰਿਵਾਰ ਦੀ ਲੜਕੀ ਸੀ, ਦੂਸਰਾ ਹਿੰਦੂ ਪਰਿਵਾਰ ਬੁਲਾਇਆ ਜਾਂਦਾ ਲੜਕੇ ਵਾਲਾ। ਤੇ ਸੱਦਣ ਤੋਂ ਬਾਅਦ ਸੰਤਾਂ ਨੇ ਕੋਈ ਦਬਕਾ ਨਹੀਂ ਮਾਰਿਆ। ਸੰਤਾਂ ਨੇ ਕੀ ਉਹਨਾਂ ਨੂੰ ਪਿਆਰ ਨਾਲ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਆਉਣ ਤੇ ਮੁੰਡੇ ਵਾਲਿਆਂ ਨੂੰ ਖੜ੍ਹੇ ਹੋ ਕੇ ਸਤਿਕਾਰ ਸਹਿਤ ਮਿਲੇ ਵੀ, ਤੇ ਮਿਲਣ ਤੋਂ ਬਾਅਦ ਬੇਨਤੀ ਰੂਪ ਦੇ ਵਿੱਚ ਕਿਹਾ ਸੀ ਕਿ ਇਹ ਮੇਰੀ ਬੇਟੀ ਆ, ਇਹਨਾਂ ਨੇ ਆਪਦੀ ਸਮਰੱਥਾ ਮੁਤਾਬਕ ਜੋ ਦੇਣਾ ਸੀ ਦੇਤਾ, ਹੋਰ ਤੁਹਾਨੂੰ ਜੋ ਕੁਝ ਚਾਹੀਦਾ ਉਹ ਭਾਈ ਮੈਥੋਂ ਲੈ ਲਓ, ਜਿੰਨੀ ਲੋੜ ਅੱਜ ਲੈ ਜਾਓ, ਤੇ ਉਦੋਂ ਬਾਅਦ ਜਦੋਂ ਵੀ ਕਦੇ ਲੋੜ ਪਈ ਤਾਂ ਮੈਥੋਂ ਮੰਗ ਲਿਓ। ਤਾਂ ਉਹ ਪਰਿਵਾਰ ਕੀ ਆ ਸੰਤਾਂ ਦੇ ਚਰਨੀਂ ਡਿੱਗ ਕੇ ਮਾਫੀ ਵੀ ਮੰਗਦਾ, ਤੇ ਉਹ ਕੁੜੀ ਕੀ ਆ ਉਸ ਤੋਂ ਬਾਅਦ ਵਸੀ ਵੀ ਆ। ਸੰਤਾਂ ਨੇ ਬਰਾਤ ਦੇ ਵਿੱਚ 11 ਬੰਦੇ ਕਿਉਂ ਕਹੇ ਸੀ? ਕਿਉਂਕਿ ਉਸ ਸਮੇਂ ਜਿਹੜੇ ਹਾਲਾਤ ਕੀ ਆ ਪਰਿਵਾਰਾਂ ਦੇ ਆਰਥਿਕ ਤੌਰ ਤੇ ਸੀ, ਮੈਂ ਕਹਿਣਾ ਅੱਜ ਵੀ ਉਹ ਚੀਜ਼ ਜੇ ਕਿਤੇ ਲਾਗੂ ਹੋ ਜੇ ਨਾ, ਤਾਂ ਸਾਡਾ ਭਾਈਚਾਰਾ ਤੇ ਸਾਡੇ ਲੋਕ ਕੀ ਆ ਕਰਜ਼ੇ ਤੋਂ ਬਚ ਜਾਣ। ਕਪੂਰਥਲੇ ਤੋਂ ਇੱਕ ਬ੍ਰਾਹਮਣ ਲੜਕੀ ਕੀ ਆ ਕਿਡਨੈਪ ਕੀ ਆ ਕੀਤੀ ਜਾਂਦੀ ਆ, ਅਗਵਾ ਹੋ ਜਾਂਦੀ ਆ, ਤੇ ਜਦੋਂ ਆ ਕੇ ਇਹਨਾਂ ਦੇ ਚਰਨੀਂ ਲੱਗਦੇ ਆ, ਕੇ ਪੁੱਛਦੇ ਆ ਕਿ ਸੰਤ ਜੀ ਲੜਕੀ ਅਗਵਾ ਹੋ ਗਈ, ਤਾਂ 24 ਘੰਟਿਆਂ ਦੇ ਵਿੱਚ ਉਹ ਲੜਕੀ ਨੂੰ ਕੀ ਆ ਤਲਾਸ਼ ਕਰਕੇ ਫਿਰ ਕੀ ਆ ਪਰਿਵਾਰ ਤੱਕ ਪਹੁੰਚਾਇਆ ਜਾਂਦਾ। ਫਿਰੋਜ਼ਪੁਰ ਦੀ ਹਿੰਦੂ ਲੜਕੀ ਜਿਹੜੀ ਅਗਵਾ ਹੋਈ, ਉਹਨੂੰ ਵੀ ਕੀ ਆ ਉਹਦੇ ਪਰਿਵਾਰ ਤੱਕ 24 ਘੰਟਿਆਂ 'ਚ ਪਹੁੰਚਦਾ ਕਰਦੇ ਸੀ। ਇਹ ਕੀ ਆ ਸਿਸਟਮ ਸੀ ਉਹਨਾਂ ਦਾ। ਸਾਡੇ ਗੰਦੇ ਜੁਡੀਸ਼ੀਅਲ ਸਿਸਟਮ ਜਿਹੜਾ ਉਸ ਸਮੇਂ ਦਾ ਸੀਗਾ ਤੇ ਜਿਹੜਾ ਪੁਲਿਸ ਤੰਤਰ ਸੀ, ਜਿਵੇਂ ਅੱਜ ਦੇ ਹਾਲਾਤ ਹੋਏ ਖੜ੍ਹੇ ਆ, ਇਹੋ ਜਿਹੇ ਤੰਤਰ ਨਾਲੋਂ ਵੀ ਮਾੜੇ ਹਾਲਾਤ ਸੀ। ਉਸ ਤੰਤਰ ਦੇ ਵਿੱਚ ਇੱਕ ਆਪਣਾ ਤੰਤਰ ਖੜ੍ਹਾ ਕਰਨ ਵਾਲੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸੀ।
ਪਰ ਹਕੂਮਤਾਂ ਨੇ ਉਹਨਾਂ ਨੂੰ ਚੰਬਲ ਦਾ ਡਾਕੂ ਤੇ ਹਿੰਦੂਆਂ ਦਾ ਹਤਿਆਰਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਦੀ ਛਵੀ ਨੂੰ ਅੱਜ ਤੱਕ ਅਸੀਂ ਕਿ ਸਹੀ ਰੂਪ ਦੇ ਵਿੱਚ ਪੇਸ਼ ਨਹੀਂ ਕਰ ਸਕੇ। ਪੇਸ਼ ਕਰਨਾ ਕਿਹਨਾਂ ਨੇ ਸੀ? ਆਗੂਆਂ ਨੇ ਕਰਨਾ ਸੀ। ਖਾਸ ਤੌਰ ਤੇ ਅਕਾਲੀ ਦਲ ਵਾਲੇ ਜਿਹੜੇ ਕੀ ਆ ਉਹਨਾਂ ਦੇ ਨਾਲ ਖੜੇ ਹੋਣ ਦਾ ਆਪਦਾ ਦਾਅਵਾ ਕਰਦੇ ਆ, ਪਰ ਉਹਨਾਂ ਨੇ ਪਿੱਠ 'ਚ ਛੁਰੇ ਕਿਵੇਂ ਮਾਰੇ, ਉਹ ਵੀ ਗੱਲ ਕਰਾਂਗੇ। ਇੱਕ ਹੋਰ ਗੱਲ ਦੱਸਦਾ ਕਿ ਦਰਬਾਰ ਸਾਹਿਬ ਦੇ ਨੇੜੇ ਇੱਕ ਅੰਮ੍ਰਿਤਸਰ ਦਾ ਜਿਹੜਾ ਕੀ ਆ ਪ੍ਰਧਾਨ ਸੀ ਉਸ ਸਮੇਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਸ਼ਾਇਦ, ਉਹਨਾਂ ਦੇ ਨਾਲ ਕੀ ਆ ਕੋਈ ਕਹਾ ਸੁਣੀ ਹੋ ਜਾਂਦੀ ਆ ਉੱਥੋਂ ਦੇ ਮੈਂ ਕਿ ਜਿਹੜੇ ਮਹਾਜਨ ਭਾਈਚਾਰਾ ਸੀਗਾ, ਤੇ ਉਹ ਦੁਕਾਨ ਨੂੰ ਗੁੱਸੇ ਜਾ ਕੇ ਫਿਰ ਅੱਗ ਲਾ ਦਿੰਦੇ ਆ ਤੇ ਚਾਰ ਦੁਕਾਨਾਂ ਉਸ ਸਮੇਂ ਕੀ ਆ ਜਲ ਜਾਂਦੀਆਂ ਨੇ। ਮਨਿਆਰੀ ਦੀਆਂ ਦੁਕਾਨਾਂ ਸੀ ਜਿਨ੍ਹਾਂ 'ਚ ਕੀ ਆ ਕਰੋੜਾਂ ਰੁਪਏ ਦਾ ਉਸ ਸਮੇਂ ਕਹਿੰਦੇ ਨੁਕਸਾਨ ਹੋ ਗਿਆ ਸੀ। ਤੇ ਉਹ ਸਾਰੇ ਕੀ ਆ ਜਦੋਂ ਇਕੱਠੇ ਹੋ ਕੇ ਬਾਜ਼ਾਰ ਮੈਂ ਕਿ ਸੰਤਾਂ ਕੋਲੇ ਆਉਂਦਾ ਤਾਂ ਸੰਤਾਂ ਨੇ ਇਹ ਨਹੀਂ ਦੇਖਿਆ ਫੈਡਰੇਸ਼ਨ ਨਾਲ ਜੁੜਿਆ ਹੋਇਆ ਬੰਦਾ, ਤਾਂ ਉਸ ਬੰਦੇ ਨੂੰ ਫਿਰ ਉਹ ਸਜ਼ਾ ਦਿੱਤੀ ਗਈ ਤੇ ਜਿਹੜੇ ਸ਼ਿਕਾਇਤ ਲਾ ਕੇ ਆਏ ਸੀ ਉਹ ਵੀ ਤਰਾਹ ਤਰਾਹ ਕਰ ਉੱਠੇ। ਉਸ ਬੰਦੇ ਨੂੰ ਐਡੇ ਬੁਰੇ ਤਰੀਕੇ ਨਾਲ ਫਿਰ ਕੀ ਆ ਕੁੱਟਿਆ ਗਿਆ ਤੇ ਫਿਰ ਉਹਨਾਂ ਦਾ ਖਹਿੜਾ ਛਡਾਉਣ ਵਾਲਾ ਵੀ ਕੋਈ ਮੂਹਰੇ ਨਾ ਹੋਵੇ। ਫਿਰ ਕੀ ਆ ਵੀਰ ਸਿੰਘ ਨੇ ਆ ਕੇ ਕੀ ਆ ਉਹਨਾਂ ਦਾ ਖਹਿੜਾ ਛਡਾਇਆ ਸੀ ਤੇ ਬੜੇ ਬੁਰੇ ਤਰੀਕੇ ਨਾਲ ਮਰਨ ਵਾਲੀ ਹਾਲਤ 'ਚ ਕੀ ਉਹ ਬੰਦੇ ਨੂੰ ਆਪਣਾ ਸਿੰਘ ਹੋਣ ਦੇ ਬਾਵਜੂਦ ਕਰ ਦਿੱਤਾ ਗਿਆ ਸੀ। ਤੇ ਖੁਸ਼ਵੰਤ ਸਿੰਘ ਜਿਹੜਾ ਆਪਦੇ ਆਪ ਨੂੰ ਵੱਡਾ ਰਾਈਟਰ ਕਹਾਉਂਦਾ ਤੇ ਉਹ ਕਹਿੰਦਾ ਮੈਂ ਹਰੇਕ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਲੈਣਾ, ਉਹ ਵੀ ਸੰਤਾਂ ਕੋਲੇ ਜਾ ਕੇ ਜਦੋਂ ਗੱਲ ਛੇੜਦਾ ਨਾ ਤੇ ਉਹ ਕਹਿੰਦਾ ਸੰਤ ਜੀ ਤੁਸੀਂ ਕਹਿੰਦੇ ਸ਼ਰਾਬ ਦੇ ਬੜੇ ਖਿਲਾਫ ਬੋਲਦੇ ਹੋ, ਤਾਂ ਸੰਤ ਕਹਿੰਦੇ ਭਾਈ ਮਾੜੀ ਚੀਜ਼ ਆ ਤਾਂ ਬੋਲਦੇ ਆ। ਕਹਿੰਦੇ ਤੁਸੀਂ ਕਹਿੰਦੇ ਵੀ ਜਿਹੜਾ ਕੀ ਆ ਵਿਸਕੀ ਪੀਂਦਾ ਉਹ ਬੰਦੇ ਨੂੰ ਅੱਗ ਲਾ ਕੇ ਸਾੜ ਦਿਓ, ਤਾਂ ਸੰਤ ਕਹਿੰਦੇ ਹਾਂ ਭਾਈ ਮੈਂ ਕਿਹਾ। ਤਾਂ ਉਹ ਕਹਿੰਦੇ ਫਿਰ ਕੀ ਆ, ਮੈਂ ਤਾਂ ਆਪ ਕਹਿੰਦੇ ਵਿਸਕੀ ਪੀਨਾ। ਉਹ ਕਹਿੰਦੇ ਭਾਈ ਮੈਂ ਤੈਨੂੰ ਕਦੇ ਤੇਰੇ ਨਾਲ ਮਾੜਾ ਵਿਵਹਾਰ ਕੀਤਾ? ਜਦੋਂ ਵੀ ਤੂੰ ਆਇਆ ਤੈਨੂੰ ਕੀ ਆ ਖਿੜੇ ਮੱਥੇ ਮਿਲੇ ਆ। ਉਹ ਤਾਂ ਕਹਿੰਦੇ ਕਹਿਣ ਦੀ ਗੱਲ ਹੁੰਦੀ ਆ, ਜੇ ਦਬਕੇ ਦੇ ਨਾਲ ਜਾਂ ਡਰ ਦੇ ਨਾਲ ਕੋਈ ਬੰਦਾ ਨਸ਼ਾ ਛੱਡਦਾ ਤਾਂ ਇਹਦੇ 'ਚ ਮਾੜਾ ਕੀ ਆ ਉਹ ਦੱਸ ਦਿਓ। ਤੇ ਸੰਤ ਜਰਨੈਲ ਸਿੰਘ ਦਲੀਲ ਦੇ ਇੰਨੇ ਕਮਾ ਕੇ ਕਾਇਲ ਕਰਨ ਵਾਲੇ ਸੀਗੇ, ਜਿਹੜਾ ਬੰਦਾ ਵੀ ਉਹਨਾਂ ਕੋਲੇ ਸਟੇਟ ਨੇ ਭੇਜਿਆ ਬੜੇ ਵਾਰੀ ਕੀ ਆ ਜਦੋਂ ਆਉਂਦਾ ਤਾਂ ਉਹਨਾਂ ਦੀ ਗੱਲ ਸੁਣ ਕੇ ਉਹ ਬੰਦਾ ਉਹਨਾਂ ਦਾ ਕੀ ਆ ਫੈਨ ਹੋ ਜਾਂਦਾ ਸੀ ਤੇ ਉਹਨਾਂ ਦੇ ਪੱਖ ਦੇ ਵਿੱਚ ਖੜ ਜਾਂਦਾ ਸੀ। ਅਮਰਿੰਦਰ ਸਿੰਘ ਨੂੰ ਜਦੋਂ ਭੇਜਿਆ ਜਾਂਦਾ ਸਮਾਂ ਕੇ ਇਹਨਾਂ ਕੋਲੇ ਤਾਂ ਅਮਰਿੰਦਰ ਸਿੰਘ ਇਹਨਾਂ ਦੀ ਗੱਲ ਸੁਣ ਕੇ ਕਹਿੰਦਾ ਕਿ ਗੱਲ ਹੀ ਹੋਰ ਆ, ਕਿਉਂਕਿ ਉਸ ਸਮੇਂ ਜਿਹੜੀਆਂ ਗੱਲਾਂ ਇੰਦਰਾ ਗਾਂਧੀ ਤੱਕ ਪਹੁੰਚਾਈਆਂ ਜਾ ਰਹੀਆਂ ਸੀ ਉਹ ਪਹੁੰਚਾ ਕੌਣ ਰਿਹਾ ਸੀ? ਇਹ ਬਾਦਲ ਕਾ ਲਾਣਾ ਪਹੁੰਚਾ ਰਿਹਾ ਸੀ। ਹੁਣ ਬਾਦਲ ਦੀ ਕੀ ਆ ਫਿਤਰਤ ਤੁਸੀਂ ਦੇਖ ਲਓ ਕਿ ਇੰਨਾ ਕੁ ਕੀ ਆ ਸਾਜ਼ਿਸ਼ ਘਾੜਾ ਤੇ ਐਡਾ ਤਕੜਾ ਸਿਆਸਤਦਾਨ ਹੋਇਆ, ਕਿਉਂਕਿ ਉਹਨੇ ਆਪਦੇ ਰਸਤੇ ਦੇ ਸਾਰੇ ਰੋੜੇ ਹਟਾ ਕੇ ਫੇਰ ਗੱਦੀ ਸਾਂਭੀ। ਉਹਨੂੰ ਪਤਾ ਸੀ ਮਾਹੌਲ ਖਰਾਬ ਸੀ, ਉਸ ਮਾਹੌਲ ਦੇ ਵਿੱਚ ਆਪਦੇ ਸਾਰੇ ਕੀ ਆ ਬਾਹਰਲੇ ਮੁਲਕਾਂ 'ਚ ਭੇਜਤੇ ਤੇ ਇੱਥੇ ਕੀਤਾ ਕੀ, ਉਸ ਤੋਂ ਬਾਅਦ ਜਦੋਂ ਮਾੜਾ ਦੌਰ ਮੈਂ ਕਿ ਕੀ ਆ ਕਹਿ ਦਿੰਦੇ ਆ ਚੱਲਿਆ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹੜੇ ਬੰਦੇ ਨੂੰ ਮੈਂ ਕਿ ਬਣਾਇਆ? ਸੁਰਜੀਤ ਸਿੰਘ ਬਰਨਾਲੇ ਨੂੰ ਬਣਾਤਾ, ਟੌਹੜਾ ਹੋ ਗਿਆ, ਹਰਚੰਦ ਸਿੰਘ ਲੌਂਗੋਵਾਲ, ਸਾਰੇ ਬੰਦਿਆਂ ਦੇ ਕੀ ਆ ਖਤਮ ਕਰ ਦਿੱਤੇ ਗਏ। ਕਿਸੇ ਦਾ ਕਿਰਦਾਰ ਖਤਮ ਕੀਤਾ ਗਿਆ, ਕਿਸੇ ਨੂੰ ਵੈਸੇ ਖਤਮ ਕਰ ਦਿੱਤਾ ਗਿਆ। ਉਹ ਖੁਦ ਨਹੀਂ ਕਰਵਾਇਆ, ਮਾਹੌਲ ਇਹੋ ਜਿਹਾ ਸੀ, ਪਤਾ ਸੀ ਕਿ ਲੋਕਾਂ ਦਾ ਸੇਕ ਨਿਕਲ ਰਿਹਾ, ਆਪ ਪਿੱਛੇ ਰਹਿ ਕੇ ਕੀ ਆ ਗੇਮ ਖੇਡੀ ਤੇ ਸਾਰੇ ਜਦੋਂ ਖਤਮ ਹੋ ਗਏ ਤਾਂ 96 97 ਚ ਫਿਰ ਟਰੁੱਥ ਕਮਿਸ਼ਨ ਦੇ ਨਾਂ ਦੇ ਉੱਤੇ ਸਰਕਾਰ ਬਣਾਉਂਦਾ। ਕਹਿੰਦਾ ਕੀ ਆ, ਕਹਿੰਦਾ ਮੈਂ ਸਾਰਾ ਜਿਹੜਾ ਕੀ ਆ 95 ਤੱਕ ਦਾ 84 ਤੋਂ ਲੈ ਕੇ ਦੌਰ ਚੱਲਿਆ ਉਹਦੀ ਇਨਕੁਆਇਰੀ ਕਰਾ ਕੇ ਅਸੀਂ ਵਾਈਟ ਪੇਪਰ ਲੈ ਕੇ ਆਵਾਂਗੇ ਤੇ ਟਰੁੱਥ ਕਮਿਸ਼ਨ ਦੇ ਵਿੱਚ ਸਾਰਾ ਕੀ ਐਕਸਪੋਜ਼ ਕਰਾਂਗੇ ਕਿ ਕਿਹੜੇ ਬੰਦੇ ਨੇ ਕੀ ਰੋਲ ਨਿਭਾਇਆ। ਪਰ ਜਦੋਂ ਸਰਕਾਰ ਬਣ ਜਾਂਦੀ ਆ ਤਾਂ ਫਿਰ ਮੌਨ ਧਾਰ ਲੈਂਦੇ ਆ ਪ੍ਰਕਾਸ਼ ਸਿੰਘ ਬਾਦਲ। ਤੇ ਧਾਰਦੇ ਕਿਉਂ ਆ ਫਖਰੇ ਕੌਮ?
ਕਿਉਂਕਿ ਸਭ ਤੋਂ ਵੱਡਾ ਰੋਲ 84 ਕਰਾਉਣ ਦੇ ਵਿੱਚ ਖੁਦ ਕੀ ਆ ਬਾਦਲ ਦਾ ਸੀ। ਇਹ ਗੱਲਾਂ ਹੁਣ ਤਾਂ ਨਸ਼ਰ ਹੋ ਚੁੱਕੀਆਂ ਨੇ, ਸਾਰਾ ਕੁਝ ਸਾਹਮਣੇ ਆ ਚੁੱਕਿਆ ਨੇ, ਚਿੱਠੀਆਂ ਵੀ ਆ ਚੁੱਕੀਆਂ ਨੇ। ਇੱਕ ਗੱਲ ਤਾਂ ਸਾਰਿਆਂ ਦੇ ਸਾਹਮਣੇ ਕੀ ਆ ਰਿਕਾਰਡ ਦੇ ਉੱਤੇ ਆ ਚੁੱਕੀ ਆ ਕਿ ਇੱਕ ਵਾਰ ਕੀ ਆ ਬਿਲਕੁਲ ਸਾਰਾ ਕੁਝ ਤੈਅ ਹੋ ਗਿਆ ਸੀ, ਸਾਰੀਆਂ ਗੱਲਾਂ ਮੰਨੀਆਂ ਗਈਆਂ ਸੀ, ਇੰਦਰਾ ਗਾਂਧੀ ਕੀ ਆ ਹਰ ਗੱਲ ਦੇ ਵਾਸਤੇ ਸਹਿਮਤ ਹੋ ਗਈ ਸੀ। ਪਰ ਉਸ ਤੋਂ ਬਾਅਦ ਇਹ ਬੰਦਾ ਚਾਲ ਕੀ ਖੇਡਦਾ ਉੱਥੇ ਬੈਠਾ। ਅਗਲੇ ਦਿਨ ਸਿਰਫ ਅਨਾਉਂਸ ਕਰਨਾ ਸੀ, 11 ਵਜੇ ਇੰਦਰਾ ਗਾਂਧੀ ਨੇ ਮੈਂ ਕਿ ਸੰਬੋਧਨ ਕਰਨਾ ਸੀ ਤੇ ਉਧਰੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਅੰਮ੍ਰਿਤਸਰ ਆ ਕੇ ਕੀ ਆ ਪ੍ਰੈਸ ਕਾਨਫਰੰਸ ਕਰਨੀ ਸੀ ਤੇ ਸਾਰਾ ਬਖੇੜਾ ਕੀ ਆ ਲਗਭਗ ਕੀ ਆ ਨਿਬੜ ਗਿਆ ਸੀ। ਪਰ ਉੱਥੇ ਬੈਠਾ ਬਾਦਲ ਘੁੰਤਰ ਕੀ ਖੇਡਦਾ, ਤਾਂ ਬਾਦਲ ਵੱਲੋਂ ਇੱਕ ਗੱਲ ਕਹੀ ਜਾਂਦੀ ਆ। ਕਹੀ ਕੀ ਜਾਂਦੀ ਆ? ਉਹ ਕਹਿੰਦਾ ਕਿ ਕਾਮਰੇਡ ਨੂੰ ਦੱਸ ਦਈਏ। ਕਾਮਰੇਡ ਕੌਣ? ਕਾਮਰੇਡ ਸੁਰਜੀਤ, ਸਾਰੇ ਜਾਣਦੇ ਹੋ, ਜਿਹੜਾ ਕੀ ਆ ਸੈਂਟਰ ਦੀਆਂ ਸਰਕਾਰਾਂ ਬਣਾਉਂਦਾ ਤੇ ਡੇਗਦਾ ਰਿਹਾ। ਤੇ ਉਹ ਬੰਦੇ ਦਾ ਨਾ ਤਾਂ ਕੌਮ ਨਾਲ ਕੋਈ ਲੱਲਾ ਖੱਖਾ ਸੀ, ਕੋਈ ਕੰਸਰਨ ਨਹੀਂ ਸੀ। ਉਸ ਬੰਦੇ ਨੂੰ ਦੱਸਣ ਦੀ ਗੱਲ ਜਦੋਂ ਕਹੀ ਤਾਂ ਜਿਹੜਾ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਕੀ ਅਲੈਗਜ਼ੈਂਡਰ ਸੀਗਾ, ਉਹ ਅਮਰਿੰਦਰ ਸਿੰਘ ਨੂੰ ਕਹਿੰਦਾ ਕਿ ਆਹ ਕਿੱਧਰੋਂ ਸੱਪ ਕੱਢਤਾ ਬਾਦਲ ਕਿਆਂ ਨੇ। ਉਹ ਕਹਿੰਦਾ ਵੀ ਹੁਣ ਦੱਸਣਾ ਤਾਂ ਪਊਗਾ, ਸਾਰੀ ਗੱਲ ਤਾਂ ਨਿਬੜ ਗਈ ਸੀ। ਤਾਂ ਫਿਰ ਉੱਥੇ ਕੀ ਆ ਉਹਨੂੰ ਬੁਲਾਇਆ ਜਾਂਦਾ ਕਾਮਰੇਡ ਸੁਰਜੀਤ ਨੂੰ, ਕਹਿੰਦੇ 15-20 ਮਿੰਟਾਂ 'ਚ ਹੀ ਉੱਥੇ ਪਹੁੰਚ ਜਾਂਦਾ ਤੇ ਉਹਨੂੰ ਗੱਲ ਸਾਰੀ ਦੱਸ ਦਿੰਦੇ ਆ ਤੇ ਉਹ ਸਾਰੀ ਗੱਲਬਾਤ ਸੁਣ ਕੇ ਕੀ ਉੱਥੋਂ ਚੁੱਪ ਕਰਕੇ ਚਲਿਆ ਜਾਂਦਾ। ਤੇ ਫਿਰ ਹੁੰਦਾ ਕੀ ਆ, ਜਾ ਕੇ ਫਿਰ ਉਹ ਸਾਰੀ ਗੱਲ ਪਰੋਂਦਾ ਕਿਹਦੇ ਦਿਮਾਗ ਦੇ ਵਿੱਚ ਆ, ਜਾ ਕੇ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਨੂੰ ਦੱਸ ਦਿੰਦਾ ਤੇ ਭਜਨ ਲਾਲ ਸ਼ਾਮ ਨੂੰ ਜਾ ਕੇ ਇੰਦਰਾ ਦੇ ਗੇਟ ਮੂਹਰੇ ਜਾ ਕੇ ਕੀ ਆ ਨਾਅਰੇ ਮਾਰਨ ਲੱਗ ਜਾਂਦਾ, ਜਿਹਦੇ ਕਰਕੇ ਇੰਦਰਾ ਫਿਰ ਬੈਕ ਸਟੈਪ ਲੈ ਜਾਂਦੀ ਆ ਤੇ ਸਾਰਾ ਰੌਲਾ ਜਿਹੜਾ ਨਿਬੜ ਚੁੱਕਿਆ ਸੀ, ਸਾਰੇ ਪੰਜਾਬੀ ਬੋਲਦੇ ਇਲਾਕੇ ਦੇ ਚੰਡੀਗੜ੍ਹ ਵਾਲਾ ਮੁੱਦਾ ਸਾਰਾ ਕੀ ਆ ਲਗਭਗ ਨਿਬੜ ਗਿਆ ਸੀਗਾ, ਸਹਿਮਤੀ ਬਣ ਗਈ ਸੀ। ਉਸ ਸਾਰੇ ਮੁੱਦੇ ਨੂੰ ਕੀ ਆ ਦੁਬਾਰਾ ਫੇਰ ਜੈਸੇ ਤੇ ਕੀ ਆ ਉੱਥੇ ਹੀ ਸਟੈਂਡ ਕਰਦਾ ਰਹਿ ਗਿਆ। ਕਾਰਨ ਕੀ ਸੀ? ਕਿਉਂਕਿ ਇਹ ਸਮਝ ਚੁੱਕਿਆ ਸੀ ਪ੍ਰਕਾਸ਼ ਸਿੰਘ ਬਾਦਲ ਵੀ ਤੇ ਇਹਦਾ ਨਾਲ ਦਾ ਜਿਹੜਾ ਗਰੁੱਪ ਸੀ ਕਿ ਸੰਤਾਂ ਨੇ ਜਿਸ ਢੰਗ ਦਾ ਔਰਾ ਬਣਾ ਲਿਆ, ਜਿਸ ਢੰਗ ਦਾ ਕਿਰਦਾਰ ਸੀ, ਉਹਨਾਂ ਨੂੰ ਕੀ ਹੈ ਖਤਮ ਕਰਨਾ ਇਹਨਾਂ ਵਾਸਤੇ ਜ਼ਰੂਰੀ ਹੋ ਗਿਆ ਸੀ। ਜਾਂ ਉਹਨਾਂ ਨੂੰ ਕੈਦ ਕਰਾਉਂਦੇ ਜਾਂ ਖਤਮ ਕਰਾਉਂਦੇ, ਤੇ ਜੇ ਕੈਦ ਵੀ ਕਰਾ ਦਿੰਦੇ ਤਾਂ ਉਸ ਸਮੇਂ ਲੋਕਾਂ ਦੇ ਵਿੱਚ ਇੰਨਾ ਕੁ ਮਕਬੂਲ ਹੋ ਗਏ ਸੀ ਉਹ, ਤੇ ਉਹਨਾਂ ਦਾ ਕਿਰਦਾਰ ਜਿਹੜਾ ਕੀ ਆ ਲੋਕ ਸਾਰੇ ਜਾਣਦੇ ਸੀਗੇ, ਉਹਦੇ ਮੂਹਰੇ ਇਹਨਾਂ ਦੇ ਕਿਰਦਾਰ ਬੜੇ ਬੌਣੇ ਸੀ। ਕਪੂਰੀ ਦੇ ਮੋਰਚਾ ਜਦੋਂ ਫੇਲ ਹੋਇਆ ਤਾਂ ਸਾਰਾ ਕੀ ਆ ਆਪਦੀ ਟਿੰਡ ਫੌੜੀ ਚੱਕ ਕੇ ਫੇਰ ਜਾ ਕੇ ਕੀ ਆ ਧਰਮ ਯੁੱਧ ਮੋਰਚੇ 'ਚ ਸ਼ਾਮਲ ਹੁੰਦੇ ਆ ਉੱਥੇ ਜਾ ਕੇ, ਤੇ ਸੰਤ ਫੇਰ ਅਗਵਾਈ ਇਹਨਾਂ ਨੂੰ ਦੇ ਕੇ ਜਦੋਂ ਜਾ ਕੇ ਮਹਿਤਾ ਚੌਂਕ 'ਚ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗ ਦੇ ਵਿੱਚ ਫਿਰ ਸੰਤ ਕੀ ਕਹਿ ਦਿੰਦੇ ਆ, ਠੀਕ ਆ ਅਗਵਾਈ ਤੁਸੀਂ ਕਰੋ, ਆਨੰਦਪੁਰ ਦਾ ਮਤਾ ਤੁਹਾਡਾ, ਪਰ ਜੇ ਕੋਈ ਭੱਜਿਆ ਆਪਦਾ ਹਿਸਾਬ ਲਾ ਲਿਓ। ਅਰਦਾਸ ਕਰਵਾਈ ਜਾਂਦੀ ਆ ਤੇ ਅਰਦਾਸ ਕਰਾਉਣ ਤੋਂ ਬਾਅਦ ਫਿਰ ਉੱਥੇ ਖੜਾ ਕੌਣ ਰਹਿ ਗਿਆ? ਜਿਹੜਾ ਕੀ ਹੈ ਡਾਂਗ ਲੈ ਕੇ ਖੜਾ ਸੀ। ਅਸਲ ਦੇ ਵਿੱਚ ਧਰਮ ਦਾ ਕੁੰਡਾ ਸੀ, ਸਿਆਸਤ ਜਿਹੜਾ ਭਾਲਦੇ ਸੀ, ਉਹ ਸੰਤਾਂ ਨੇ ਲਾਇਆ ਸੀ ਤੇ ਸੰਤਾਂ ਨੇ ਛਿੱਤਰ ਚੱਕਿਆ ਸੀ ਕਿ ਜਿਹੜਾ ਤੁਹਾਡੇ ਤੋਂ ਭੱਜਿਆ, ਉਹ ਅਰਦਾਸ ਆਨੰਦਪੁਰ ਦੇ ਮਤੇ ਤੋਂ ਥਿੜਕਣ ਦੀ ਜਿਹੜੀ ਨਾ ਥਿੜਕਣ ਦੀ ਕੀਤੀ ਸੀ, ਉਹ ਕੀ ਆ ਬਾਦਲ ਕੇ ਟੱਬਰ ਨੇ ਕੀਤੀ ਸੀ, ਇਹਨਾਂ ਦੀ ਪਾਰਟੀ ਅਕਾਲੀ ਦਲ ਦੇ ਉਸ ਸਮੇਂ ਦੇ ਜਿਹੜੇ ਕੀ ਆਗੂ ਸੀ ਉਹਨਾਂ ਨੇ ਕੀਤੀ ਸੀ। ਤੇ ਅਖੀਰ ਤੋਂ ਸ਼ਹਾਦਤ ਕੌਣ ਦਿੰਦੇ ਆ? ਸੰਤ ਜੀ ਸ਼ਹਾਦਤ ਦੇ ਜਾਂਦੇ ਆ ਤੇ ਸਾਰੇ ਕੀ ਆ ਲਗਭਗ ਬਾਹਾਂ ਖੜੀਆਂ ਕਰਕੇ ਸਾਰੇ ਕੀ ਆ ਗ੍ਰਿਫਤਾਰੀਆਂ ਦੇ ਜਾਂਦੇ ਆ, ਕੁਝ ਪਹਿਲਾਂ ਹੀ ਨਿਕਲ ਜਾਂਦੇ ਆ ਬਾਦਲ ਵਰਗੇ। ਸੰਤ ਦੋਸਤੋ ਕਦੇ ਵੀ ਗੱਲਬਾਤ ਤੋਂ ਨਹੀਂ ਭੱਜੇ ਸੀ ਤੇ ਇਸ ਮਸਲੇ ਨੂੰ ਬੜੇ ਸੌਖੇ ਤਰੀਕੇ ਨਾਲ ਨਿਬੇੜਿਆ ਜਾ ਸਕਦਾ ਸੀ। ਪਰ ਇੰਦਰਾ ਗਾਂਧੀ ਨੂੰ ਕੀ ਆ ਫੂਕ ਦੇਣ ਵਾਲੇ ਲੋਕ ਕੌਣ ਸੀਗੇ, ਕਿਹੜੇ ਬੰਦੇ ਨੇ ਕੀ ਆ ਉਹਨਾਂ ਨੂੰ ਮਤਲਬ ਕਿ ਭੜਕਾਇਆ ਸੀ, ਉਹ ਸਾਰੇ ਅਸੀਂ ਜਾਣਦੇ ਹਾਂ। ਅੱਜ ਜਿਹੜੀ ਬੀਜੇਪੀ ਕੀ ਆ ਸਾਡੇ ਤੇ ਰਾਜ ਕਰਦੀ ਆ, ਇਸੇ ਦੇ ਇੱਕ ਆਗੂ ਸੀ ਲਾਲ ਕ੍ਰਿਸ਼ਨ ਅਡਵਾਨੀ, ਉਹਨੇ ਆਪਦੀ ਜਿਹੜੀ ਕਿਤਾਬ ਲਿਖੀ, ਉਹ 'ਚ ਕਿਹਾ ਸੀ ਕਿ ਅਸੀਂ ਉਹ ਅਟੈਕ ਕਰਵਾਇਆ ਸੀ। ਲਾਸਟ ਜਦੋਂ ਕੀ ਹੈ, ਮੈਂ ਕਹਿਣਾ 25 ਮਈ ਨੂੰ ਜਦੋਂ ਕਿ ਜਿਹੜੇ ਆਪਣੇ ਰਾਈਟਰ ਸੀਗੇ ਜਗਤਾਰ ਸਿੰਘ, ਜਦੋਂ ਇਹਨਾਂ ਨੂੰ ਮਿਲਦੇ ਆ ਸੰਤ ਨੂੰ, ਤਾਂ ਸੰਤ ਨੂੰ ਇੱਕੋ ਹੀ ਗੱਲ ਕਹਿੰਦੇ ਆ, ਕਹਿੰਦੇ ਮੈਂ ਅੱਜ ਵੀ ਕੀ ਆ ਸਮਝੌਤਾ ਕਹਿਣਾ ਵੀ ਸਮਝੌਤਾ ਹੋ ਜੇ, ਪਰ ਅਕਾਲੀ ਦਲ ਦੇ ਨਾਲ ਇੱਜ਼ਤ ਨਾਲ ਅਨੰਦਪੁਰ ਦੇ ਮਤੇ ਦੇ ਉੱਤੇ ਕੀ ਆ ਸਮਝੌਤਾ ਹੋ ਜੇ। ਮੈਂ ਤਾਂ ਅੱਜ ਹੀ ਕਹਿੰਦੇ ਕਿ ਇੱਥੋਂ ਛੱਡ ਕੇ ਮਹਿਤਾ ਚੌਂਕ ਚਲਿਆ ਜਾਂਦਾ। ਇਹ ਗੱਲ ਕੀ ਹੈ ਜਗਤਾਰ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਵੀ ਲਿਖੀ ਹੋਈ ਆ। ਤੋ ਇਹ ਵੀ ਗੱਲ ਦੱਸਦੇ ਆ, ਕਹਿੰਦੇ ਕਿ ਇਹ ਗੱਲ ਦੀ ਕਨਫਰਮੇਸ਼ਨ ਕਿ ਆਰ.ਐਲ. ਭਾਟੀਆ, ਜਿਹੜਾ ਉਸ ਸਮੇਂ ਕਾਂਗਰਸ ਦਾ ਕੀ ਆ ਪ੍ਰਧਾਨ ਸੀ ਸਟੇਟ ਦਾ ਤੇ ਐਮਪੀ ਸੀ, ਉਹ ਵੀ ਬੰਦਾ ਕਹਿੰਦੇ ਕੀ ਆ ਮੇਰੇ ਨਾਲ ਕੀ ਆ ਇਸ ਗੱਲ ਤੇ ਸਹਿਮਤ ਹੋਇਆ। ਕਹਿੰਦਾ ਵੀ ਤੁਹਾਡੇ ਤੋਂ ਬਾਅਦ ਇੱਕ ਦਿਨ ਬਾਅਦ 27 ਮਈ ਨੂੰ ਕਹਿੰਦੇ ਕਿ ਇੱਕ ਹੋਰ ਬੰਦਾ ਜਾ ਕੇ ਉਹਨਾਂ ਨੂੰ ਮਿਲਿਆ ਤੇ ਉਹਨਾਂ ਕੋਲੇ ਵੀ ਸੰਤਾਂ ਨੇ ਇਹੀ ਗੱਲ ਕਹੀ ਸੀ ਕਿ ਇਸ ਮਸਲੇ ਨੂੰ ਨਜਿੱਠ ਲਿਆ ਜਾਵੇ ਅਨੰਦਪੁਰ ਦੇ ਮਤੇ ਦੇ ਉੱਤੇ, ਕਿ ਇਹ ਇੱਜ਼ਤ ਦੇ ਨਾਲ ਸਮਝੌਤਾ ਕਰ ਲਓ ਅਕਾਲੀ ਦਲ ਦੇ ਨਾਲ, ਮੇਰਾ ਕੋਈ ਲੱਲਾ ਖੱਖਾ ਨਹੀਂ, ਮੈਂ ਮਹਿਤਾ ਚੌਂਕ ਚਲਿਆ ਜਾਣਾ। ਇਹ ਚੀਜ਼ ਦੀ ਸਾਰੀ ਰਿਕਾਰਡਿੰਗ ਕਹਿੰਦੇ ਅਸੀਂ ਕੀਤੀ, ਆਰ.ਐਲ. ਭਾਟੀਆ ਦੱਸ ਰਿਹਾ ਕਾਂਗਰਸ ਦਾ ਨੁਮਾਇੰਦਾ, ਤੇ ਕਹਿੰਦਾ ਅਸੀਂ ਸਾਰੀ ਕੀ ਰਿਕਾਰਡਿੰਗ ਕਰਕੇ ਇੰਦਰਾ ਗਾਂਧੀ ਨੂੰ ਭੇਜੀ, ਪਰ ਫੇਰ ਵੀ ਅਟੈਕ ਕਰਵਾਇਆ ਗਿਆ। ਉਹ ਕਰਾਇਆ ਕਿਉਂ ਗਿਆ? ਇੱਕ ਤਾਂ ਇੰਦਰਾ ਗਾਂਧੀ ਦਾ ਹੰਕਾਰ ਸੀ, ਦੂਜੀ ਕੀ ਆ ਇਹ ਜਿਹੜੇ ਅਕਾਲੀ ਦਲ ਦੇ ਨੁਮਾਇੰਦੇ ਉਸ ਸਮੇਂ ਦੇ ਸੀ, ਉਹ ਸੰਤਾਂ ਦੇ ਜਿਹੜੇ ਕੀ ਆ ਦੁਸ਼ਮਣ ਬਣ ਚੁੱਕੇ ਸੀ। ਉਹਨਾਂ ਨੇ ਕੀ ਆ ਇਹ ਸਾਰਾ ਰੋਲ ਪਲੇ ਕੀਤਾ ਸੀ। ਇਹ ਕੀ ਆ 30 ਸਾਲਾਂ ਬਾਅਦ ਆਪਦੇ ਡਾਕੂਮੈਂਟ ਕੀ ਆ ਨਸ਼ਰ ਕਰ ਦਿੰਦਾ ਸਾਰੇ, ਤੇ ਉਹਦੇ ਵਿੱਚ ਕੀ ਆ ਸਾਨੂੰ ਇਹ ਗੱਲ ਪਤਾ ਲੱਗੀ ਆ ਕਿ ਫਰਵਰੀ ਮਹੀਨੇ ਦੇ ਵਿੱਚ ਯੂਕੇ ਤੋਂ ਵੀ ਕੀ ਆ ਮਦਦ ਲਈ ਗਈ ਸੀ ਇੰਦਰਾ ਗਾਂਧੀ ਵੱਲੋਂ ਬਲੂ ਸਟਾਰ ਕਰਾਉਣ ਵਾਸਤੇ। ਇਹ ਉਹਨਾਂ ਨੇ ਆਪਦੇ ਡਾਕੂਮੈਂਟਾਂ ਦੇ ਵਿੱਚ ਕੀ ਆ ਨਸ਼ਰ ਕੀਤਾ, ਤੇ ਅਸੀਂ ਆਪਦੇ ਮੁਲਕ ਦੇ ਵਿੱਚ ਕੀ ਅੱਜ ਤੱਕ ਨਸ਼ਰ ਨਹੀਂ ਕਰਵਾ ਸਕੇ। ਅਸੀਂ ਤਾਂ ਅੱਜ ਵੀ ਅਕਾਲ ਤਖਤ ਤੇ ਰੌਲਾ ਕੀ ਪਾਉਣੇ ਆ ਕਿ ਸੰਦੇਸ਼ ਕੌਣ ਪੜ੍ਹੂਗਾ, ਸੰਦੇਸ਼ ਦੇਣਾ ਕੀ ਆ, ਅਜੇ ਤੱਕ ਅਸੀਂ ਇਹ ਫੈਸਲਾ ਨਹੀਂ ਕਰ ਸਕੇ। 41 ਸਾਲ ਹੋ ਗਏ, ਅੱਜ ਵੀ ਅੱਗ ਧੁਖੀ ਜਾਂਦੀ ਆ। ਉਹ ਧੁਖਦੀ ਕਿਉਂ ਆ? ਕਿਉਂਕਿ ਉਹਨੂੰ ਫਰੋਲ ਕੇ ਜਿੰਨਾ ਚਿਰ ਕੀ ਆ ਅੱਗ ਨੂੰ ਨਹੀਂ ਫਰੋਲਿਆ ਜਾਂਦਾ, ਉਹ ਅੱਗ ਬੁਝਣੀ ਨਹੀਂ। ਤੇ ਫਰੋਲਣ ਵਾਸਤੇ ਕੀ ਉਹ 'ਚ ਡੱਕਾ ਜਿਹਨੇ ਮਾਰਨਾ ਸੀ, ਉਹਦਾ ਵਾਅਦਾ ਕੀ ਆ ਬਾਦਲ ਕੇ ਕਰਦੇ ਸੀ, ਬਾਦਲ ਕੇ ਖੁਦ ਦੋਸ਼ੀ ਹੋਣ ਕਰਕੇ ਉਹ ਅੱਗ ਨਹੀਂ ਫਰੋਲਦੇ। ਉਹ ਅੱਗ ਅੱਜ ਵੀ ਧੁਖਦੀ। ਅੱਜ ਨੂੰ ਤਾਂ ਉਹ ਮਸਲਾ ਕੀ ਆ ਨਿਬੜ ਜਾਣਾ ਚਾਹੀਦਾ ਸੀ। ਕੌਮ ਨੂੰ ਚੜ੍ਹਦੀ ਕਲਾ 'ਚ ਲਿਜਾਣ ਵਾਸਤੇ ਬੜੀਆਂ ਗੱਲਾਂ ਹੋਰ ਵਿਚਾਰੀਆਂ ਜਾਣੀਆਂ ਚਾਹੀਦੀਆਂ ਸੀ, ਪਰ ਅੱਜ ਵੀ ਅਸੀਂ ਤਾਂ ਕੀ ਆ 84 ਫਰੋਲਦੇ ਫਿਰਦੇ ਆ ਕਿ ਯਾਰ ਹੋਇਆ ਕੀ ਸੀ, ਅਜੇ ਤੱਕ ਅਸੀਂ ਇਹ ਨਹੀਂ ਦੱਸ ਸਕੇ। ਸਮੇਂ ਦੇ ਵਿੱਚ ਮੈਂ ਕਹਿੰਦਾ ਸਾਡੇ ਹਰਮੰਦਰ ਸਾਹਿਬ ਨੂੰ ਕੀ ਆ ਐਨੀਮੀ ਟੈਰੀਟਰੀ ਕਿਉਂ ਮਾ ਕੇ ਕਿਹਾ ਗਿਆ? ਇਹ ਗੱਲ ਸਵਾਲ ਪੁੱਛਣਾ ਬਣਦਾ ਕਿ ਨਹੀਂ ਬਣਦਾ? ਅੱਜ ਰਿਕਾਰਡ ਨਸ਼ਰ ਕਰਾਉਣ ਵਾਸਤੇ ਕਿਤੇ 41ਵੀਂ ਬਰਸੀ ਤੇ ਉੱਥੇ ਕੀ ਆ ਫੈਸਲੇ ਲਏ ਜਾਂਦੇ। ਜਗਤਾਰ ਸਿੰਘ ਵਰਗਿਆਂ ਨੇ ਪੁਲਿਸ ਤੋਂ ਕੀ ਆ ਜਾਣਕਾਰੀ ਮੰਗੀ ਸੀ, ਕਹਿੰਦੇ ਕਿ ਉਹਨਾਂ ਨੇ ਆਰਟੀਆਈ ਪਾ ਕੇ ਪੁੱਛਿਆ ਵਿੰਗੇ ਢੰਗ ਨਾਲ, ਕਿ ਵਿੰਗੇ ਟੇਢੇ ਢੰਗ ਨਾਲ। ਉਹ ਕਹਿੰਦੇ ਸਾਨੂੰ ਐਂ ਦੱਸ ਦਿਓ ਅੰਮ੍ਰਿਤਸਰ ਦੇ ਵਿੱਚ ਕਿੰਨੇ ਪੋਸਟਮਾਰਟਮ ਹੋਏ ਜੂਨ ਮਹੀਨੇ ਦੇ ਵਿੱਚ। ਤਾਂ ਡੀਸੀ ਵੱਲੋਂ ਫਿਰ ਕੀ ਆ ਜਿਹੜੀ ਜਾਣਕਾਰੀ ਦਿੱਤੀ ਗਈ ਉਹ ਬੜੀ ਸ਼ਰਮਨਾਕ ਆ। ਕਹਿੰਦੇ ਜੀ ਸਾਡਾ ਰਿਕਾਰਡ ਹੀ ਚੋਰੀ ਹੋ ਗਿਆ ਤੇ ਇੱਕ ਐਫਆਈਆਰ ਦੀ ਰਿਕਾਰਡ ਚੋਰੀ ਹੋਏ ਦੀ ਕਾਪੀ ਉਹਨਾਂ ਨੂੰ ਆਰਟੀਆਈ ਦੇ ਵਿੱਚ ਦੇ ਦਿੱਤੀ ਗਈ, ਕਿਉਂਕਿ ਉਹ ਚੀਜ਼ ਲੋਕਾਂ ਦੇ ਵਿੱਚ ਲਿਆਉਣਾ ਨਹੀਂ ਚਾਹੁੰਦੇ ਕਿ ਕਿਵੇਂ ਨਿਰਦੋਸ਼ ਲੋਕ, ਜਿਹੜੇ ਸਧਾਰਨ ਲੋਕ ਸੀ, ਕਿੰਨੇ ਲੋਕ ਉੱਥੇ ਮਾਰੇ ਗਏ ਤੇ ਫੌਜ ਕਿੰਨੀ ਮਰੀ, ਅਜੇ ਤੱਕ ਇਹ ਗੱਲ ਵੀ ਕੀ ਆ ਲੋਕਾਂ ਦੇ ਵਿੱਚ ਸਾਹਮਣੇ ਨਹੀਂ ਆ ਸਕੀ, ਕਿਉਂਕਿ ਫੌਜ ਆਪਦੀ ਨਲਾਇਕੀ ਕੀ ਆ ਲੁਕਾਉਣਾ ਚਾਹੁੰਦੀ ਆ। 5 ਤਰੀਕ ਨੂੰ ਜਿੰਨੇ ਕਮਾਂਡੋ ਕੀ ਅੰਦਰ ਵਾੜੇ ਸੀ ਨਾ ਰਾਤ ਨੂੰ 10 ਵਜੇ ਤੋਂ ਬਾਅਦ, ਇੱਕ ਵੀ ਜਿਉਂਦਾ ਨਹੀਂ ਬਚਿਆ ਸੀ। ਗੱਲ ਸਾਰੀ ਕੀ ਹੈ, ਮੈਂ ਕਹਿਣਾ ਸੀਆਈਡੀ ਜਿਹੜੀ ਪੰਜਾਬ ਦੀ ਹੈ ਨੇ ਪੰਜਾਬ ਸਰਕਾਰ ਨੂੰ ਤੇ ਆਈਬੀ ਵੱਲੋਂ ਸੈਂਟਰ ਸਰਕਾਰ ਨੂੰ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਕਿਹੜੇ-ਕਿਹੜੇ ਹਥਿਆਰ ਉੱਥੇ ਹੈਗੇ ਆ।
ਜੂਨ ਮਹੀਨੇ ਤੋਂ ਪਹਿਲਾਂ ਸਭ ਕੁਝ ਕੀ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਤੇ ਜ਼ਿਆਦਾਤਰ ਤਾਂ ਇਹਨਾਂ ਵੱਲੋਂ ਆਪਦੇ ਕੈਟ ਥਰੂ ਕੀ ਆ ਅੰਦਰ ਹਥਿਆਰ ਰੱਖੇ ਗਏ ਸੀ ਜਾਂ ਬਾਅਦ ਦੇ ਵਿੱਚ ਦਿਖਾਏ ਗਏ ਜਿਹੜੇ ਗਏ ਆ, ਉਹ ਵੀ ਕੀ ਆ ਬਾਅਦ ਦੇ ਵਿੱਚ ਸਰਕਾਰਾਂ ਵੱਲੋਂ ਹਥਿਆਰ ਦਿਖਾਏ ਗਏ ਆ। ਤੇ ਅਖੀਰ ਦੇ ਵਿੱਚ ਮੈਂ 6 ਜੂਨ ਨੂੰ ਸੰਤਾਂ ਦੀ ਕੀ ਆ ਸ਼ਹਾਦਤ ਦਾ ਜ਼ਿਕਰ ਜ਼ਰੂਰ ਕਰੂੰਗਾ ਕਿ ਕਿਸ ਤਰੀਕੇ ਨਾਲ ਸਵੇਰੇ 8 ਵਜੇ ਸੰਤ ਕੀ ਆ ਸਾਰੇ 25-30 ਸਿੰਘਾਂ ਨੂੰ ਅਕਾਲ ਤਖਤ ਦੇ ਹੇਠਾਂ ਕੀ ਆ ਜਿੱਥੇ ਮੈਂ ਉਹਨਾਂ ਦਾ ਮੋਰਚਾ ਸੀ ਉੱਥੇ ਇਕੱਠਾ ਕਰਦੇ ਆ ਤੇ ਇਕੱਠਾ ਕਰਕੇ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜੇ ਸਿੰਘਾਂ ਨੇ ਭਾਈ ਨਿਕਲਣਾ ਜਾਂ ਜਾ ਸਕਦੇ ਆ, ਉਹ ਬੰਦੇ ਜਾਂ ਤਾਂ ਨਿਕਲ ਜਾਓ ਜਾਂ ਇੱਥੇ ਰਹੋ ਤੇ ਅਸੀਂ ਹੁਣ ਕੀ ਆ ਅਰਦਾਸ ਕਰਕੇ ਕੀ ਆ ਸ਼ਹਾਦਤ ਪਾਉਣ ਜਾਣਾ, ਤੇ ਜਿਹੜੇ ਨਾਲ ਜਾਣਾ ਚਾਹੁੰਦੇ ਆ ਉਹ ਕੀ ਆ ਨਾਲ ਜਾ ਸਕਦੇ ਆ, ਕਿਸੇ ਨਾਲ ਕੋਈ ਰੋਸਾ ਨਹੀਂ। ਤੇ ਸੰਤਾਂ ਨੇ ਜਿੰਨੇ ਲੋਕ ਕੀ ਆ ਉੱਥੇ ਨਾਲ ਸੰਤਾਂ ਦੇ ਸ਼ਹੀਦ ਹੁੰਦੇ ਆ, ਲੜਾਈ ਲੜਦੇ ਆ, ਉਹਨਾਂ ਸਾਰਿਆਂ ਬੰਦਿਆਂ ਨੂੰ ਸੰਤਾਂ ਨੇ ਪਹਿਲਾਂ ਮੌਕਾ ਦੇਤਾ ਸੀ। ਤੇ 1 ਜੂਨ ਤੋਂ ਪਹਿਲਾਂ ਹੀ ਕਹਿਤਾ ਸੀ ਕਿ ਜਿਹੜੇ ਕੀ ਆ ਸਿੰਘ ਜਾਣਾ ਚਾਹੁੰਦੇ ਆ ਭਾਈ ਖੁਸ਼ੀ ਨਾਲ ਜਾ ਸਕਦੇ ਆ, ਮੇਰਾ ਕਿਸੇ ਤੇ ਕੋਈ ਰੋਸਾ ਨਹੀਂ। ਤੇ ਸੰਤਾਂ ਨੇ ਫਿਰ ਹਿੱਕ ਤੇ ਕੀ ਆ ਗੋਲੀਆਂ ਖਾਧੀਆਂ। ਤੇ ਕਿਵੇਂ ਖਾਧੀਆਂ? 8 ਵਜੇ ਕੀ ਆ ਅਰਦਾਸ ਕਰਕੇ ਉਦੋਂ ਬਾਅਦ ਕੀ ਆ 25-30 ਸਿੰਘਾਂ ਦੇ ਨਾਲ ਉਹ ਅਕਾਲ ਤਖਤ ਤੋਂ ਫਿਰ ਬਾਹਰ ਨਿਕਲਦੇ ਆ ਸ਼ੇਰ ਵਾਂਗੂ ਗਰਜ ਕੇ, ਜਿੱਥੇ ਕੀ ਆ ਨਿਸ਼ਾਨ ਸਾਹਿਬ ਦੋ ਕੀ ਆ ਲੱਗੇ ਹੋਏ ਆ ਅਕਾਲ ਤਖਤ ਦੇ ਬਾਹਰ, ਉੱਥੇ ਆ ਕੇ ਹੱਥਾਂ ਦੇ ਵਿੱਚ ਕੀ ਆ ਗੰਨਾਂ ਹੁੰਦੀਆਂ ਤੇ ਫੌਜ ਵੀ ਸਮਝ ਜਾਂਦੀ ਆ ਕਿ ਜਿਹੜੇ ਇੰਨੇ ਸਿੰਘ ਬਾਹਰ ਆਏ ਆ ਇਹਨਾਂ 'ਚ ਸੰਤ ਜ਼ਰੂਰ ਹੋਣਗੇ। ਤੇ ਫਿਰ ਕੀ ਆ ਮੂਹਰੋਂ ਅੱਗੋਂ ਬਰਸਟ ਚਲਾਏ ਜਾਂਦੇ ਆ ਤੇ ਫਿਰ ਹਿੱਕ ਤੇ ਗੋਲੀਆਂ ਖਾ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਆਪਣੇ ਬਚਨਾਂ ਨੂੰ ਪੁਗਾ ਕੇ ਜਾਂਦੇ ਆ ਤੇ ਸ਼ਹੀਦ ਹੁੰਦੇ ਆ। ਇਹਨਾਂ ਵਿਸ਼ਿਆਂ ਤੇ ਗੱਲ ਨੂੰ ਅੱਗੇ ਤੋਰਨਾ ਕੀ ਆ ਲੋਚਦੇ ਹੋ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ, ਤੇ ਜਿੱਥੇ ਕੋਈ ਗਲਤੀ ਆ ਉਹ ਝੋਲੀ ਜ਼ਰੂਰ ਪਾਇਓ, ਕਮੈਂਟ ਕਰਕੇ ਦੱਸਿਓ ਜ਼ਰੂਰ। ਕੋਈ ਗੱਲ ਬਾਰੇ ਮੈਂ ਖਿਮਾ ਚਾਹੁੰਨਾ, ਪਰ ਜਿੰਨਾ ਕੁ ਇਤਿਹਾਸ ਪੜ੍ਹਿਆ, ਕਿਤਾਬਾਂ ਦੇ ਵਿੱਚ ਪੜ੍ਹਿਆ ਜਾਂ ਕੁਝ ਬੰਦਿਆਂ ਤੋਂ ਸੁਣਿਆ, ਉਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਵੀ ਤੁਹਾਡੇ ਨਾਲ ਜ਼ਿਕਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।